ਰੱਖੜੀ ਦਾ ਤਿਉਹਾਰ ਆਉਣ ਵਾਲਾ ਆ, ਤੁਸੀਂ ਸਾਰੇ ਜਾਣਦੇ ਹੀ ਹੋ, ਪਰ ਆਪਣੇ ਸਿੱਖਾਂ ਦਾ ਰੱਖੜੀ ਦੇ ਤਿਉਹਾਰ ਨਾਲ ਕੋਈ ਸੰਬੰਧ ਨਹੀਂ ਹੈਗਾ। ਜਿਹਨਾਂ ਦਾ ਤਿਉਹਾਰ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਜੀ, ਸਦਕੇ ਮਨਾਓ। ਪਰ ਸਾਡੇ ਵਾਲੇ ਆ ਫੋਟੋ ਦੇਖ ਕੇ ਗੁੰਮਰਾਹ ਹੋਏ ਫਿਰਦੇ ਨੇ ਕਿ ਬੇਬੇ ਨਾਨਕੀ ਜੀ ਨੇ ਗੁਰੂ ਨਾਨਕ ਪਾਤਸ਼ਾਹ ਰੱਖੜੀ ਬੰਨ੍ਹੀ ਸੀ। ਤੁਸੀਂ ਆਪ ਸੋਚ ਕੇ ਦੇਖੋ, ਗੁਰੂ ਨਾਨਕ ਪਾਤਸ਼ਾਹ ਜੀ ਨੇ ਤਾਂ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਸੀਗਾ, ਫਿਰ ਰੱਖੜੀ ਦਾ ਧਾਗਾ ਕਿਵੇਂ ਬਣਾ ਸਕਦੇ ਨੇ? ਤੇ ਰੱਖੜੀ ਤਿਉਹਾਰ ਦੀ ਸ਼ੁਰੂਆਤ ਤਾਂ 1535 ਵਿੱਚ ਹੋਈ ਸੀ, ਜਦੋਂ ਬਹਾਦਰ ਸ਼ਾਹ ਨੇ ਚਿੱਤੌੜਗੜ੍ਹ ਦੇ ਕਿਲ੍ਹੇ ਉੱਪਰ ਹਮਲਾ ਕੀਤਾ ਸੀ, ਤਾਂ ਉੱਥੋਂ ਦੀ ਰਾਣੀ ਕਰਨਾਵਤੀ ਨੇ ਆਪਣੇ ਮੂੰਹ ਬੋਲੇ ਭਰਾ ਹਮਾਯੂੰ ਵਾਸਤੇ ਇੱਕ ਧਾਗਾ ਤੇ ਇੱਕ ਪੱਤਰ ਭੇਜਿਆ ਸੀਗਾ। ਤੇ ਜੇ ਬੇਬੇ ਨਾਨਕੀ ਦਾ ਜੀਵਨ ਸਮਾਂ ਦੇਖੀਏ, ਉਹਨਾਂ ਦਾ ਜੀਵਨ ਸਮਾਂ 1464 ਤੋਂ ਲੈ ਕੇ 1518 ਈਸਵੀ ਤੱਕ ਦਾ ਆ। ਇਸ ਦਾ ਮਤਲਬ ਇਹ ਹੈ ਕਿ ਬੇਬੇ ਨਾਨਕੀ ਜੀ ਰੱਖੜੀ ਤਿਉਹਾਰ ਆਉਣ ਤੋਂ ਪਹਿਲਾਂ ਹੀ ਅਕਾਲ ਚਲਾਣਾ ਹੋ ਗਏ ਸਨ। ਤੇ ਨਾ ਹੀ ਆਪਣੇ ਸਿੱਖ ਇਤਿਹਾਸ ਦੇ ਵਿੱਚ ਬੀਬੀ ਅਮਰੋ ਜੀ ਜਾਂ ਬੀਬੀ ਭਾਨੀ ਜੀ ਜਾਂ ਬੀਬੀ ਵੀਰੋ ਜੀ ਨੇ ਆਪਣੇ ਭਰਾਵਾਂ ਦੀ ਰੱਖੜੀ ਬੰਨ੍ਹੀ ਹੈ। ਜੇ ਤੁਸੀਂ ਆਪਣੇ ਆਪ ਨੂੰ ਸਿੱਖ ਮੰਨਦੇ ਹੋ, ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲਦੇ ਹੋ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਆਪਣਾ ਹਾਜ਼ਰ ਨਾਜ਼ਰ ਗੁਰੂ ਮੰਨਦੇ ਹੋ, ਫਿਰ ਤੁਸੀਂ ਆ ਨਾ ਧਾਗੇ ਬੰਨ੍ਹੋਗੇ, ਨਾ ਧਾਗੇ ਬਣਾਓਗੇ। ਫਿਰ ਵੀ ਜੇ ਮੇਰੇ ਸਿੱਖ ਭੈਣਾਂ ਆਪਣੇ ਭਰਾਵਾਂ ਕੋਲ ਜਾਣਾ ਚਾਹੁੰਦੀਆਂ ਨੇ, ਤਾਂ ਆਪਣੇ ਭਰਾਵਾਂ ਵਾਸਤੇ ਦੋ ਚੀਜ਼ਾਂ ਲੈ ਕੇ ਜਾਓ। ਇੱਕ ਲੈ ਕੇ ਜਾਓ ਤੁਸੀਂ ਸਰਬਲੋਹ ਦਾ ਕੜਾ। ਜਦੋਂ ਕੜਾ ਤੁਹਾਡਾ ਭਰਾ ਪਹਿਨੂਗਾ ਤਾਂ ਢਾਲ ਬਣ ਕੇ ਤੁਹਾਡੀ ਹਮੇਸ਼ਾ ਰੱਖਿਆ ਕਰੂਗਾ ਤੇ ਕੜਾ ਤੁਹਾਡੇ ਭਰਾ ਨੂੰ ਅਹਿਸਾਸ ਦਿਲਾਉਂਦਾ ਰਹੂਗਾ, ਨਾ ਕਦੇ ਜ਼ੁਲਮ ਕਰਨਾ ਹੈ, ਨਾ ਕਦੇ ਜ਼ੁਲਮ ਨੂੰ ਸਹਿਣਾ ਹੈ ਤੇ ਨਾ ਹੀ ਇਹਨਾਂ ਹੱਥਾਂ ਦੇ ਨਾਲ ਕਦੇ ਕੋਈ ਬੁਰਾ ਕੰਮ ਕਰਨਾ ਹੈ। ਦੂਜੀ ਲੈ ਕੇ ਜਾਣੀ ਤੁਸੀਂ ਦਸਤਾਰ। ਦਸਤਾਰ ਜਿਹੜੀ ਆਪਣੇ ਸਿਰ ਦਾ ਤਾਜ ਹੈ। ਦਸਤਾਰ ਸਜਾ ਕੇ ਆਪਾਂ ਨੂੰ ਦੁਨੀਆ ਭਰ ਦੇ ਵਿੱਚ ਬਹੁਤ ਮਾਣ ਸਨਮਾਨ ਮਿਲਦਾ ਹੈ। ਜਦੋਂ ਤੁਹਾਡੀ ਦਿੱਤੀ ਦਸਤਾਰ ਤੁਹਾਡਾ ਭਰਾ ਸਿਰ ਦੇ ਉੱਪਰ ਸਜਾਇਆ ਕਰੂਗਾ, ਤੁਹਾਨੂੰ ਯਾਦ ਕਰਿਆ ਕਰੂਗਾ ਕਿ ਮੇਰੀ ਭੈਣ ਮੇਰੇ ਵਾਸਤੇ ਦਸਤਾਰ ਲੈ ਕੇ ਆਈ ਸੀ, ਕਿਉਂਕਿ ਰੱਖੜੀ ਦਾ ਧਾਗਾ ਤੇ ਦੂਜੇ ਤੀਜੇ ਦਿਨ ਹੀ ਟੁੱਟ ਜਾਂਦਾ ਹੈ।